ਹਾਂਜੀ, ਆਹ ਸੁਣਿਓ ਇੱਕ ਵਾਰੀ Gurpreet udassi ਕੀ ਕਹਿੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਹੋਇਆ? ਠੀਕ ਠਾਕ, ਖੁਸ਼ਬਾਸ਼ ਹੋ? ਅੱਜ ਤੁਹਾਨੂੰ ਕਰਤੂਤ ਦੱਸਦੇ ਹਾਂ ਆਪਣੇ ਜਥੇ ਦੇ ਸਿੰਘਾਂ ਦੀ। ਕੱਲ੍ਹ ਕਿਉਂਕਿ ਸਮਾਗਮ ਭਾਰਾ ਸੀ 3 ਦਿਨ ਦਾ ਨਾ ਆਪਣਾ, ਚਲੋ ਆਪਾਂ ਪਹਿਰੇ 'ਚ ਰਹੇ ਹਾਂ। ਕੱਲ੍ਹ ਸਮਾਗਮ ਹੋਇਆ, ਸਭ ਘਰੋਂ ਘਰੀ ਤੁਰ ਪਏ, ਹੈ ਨਾ। ਹੁਣ ਮੈਂ ਗੱਡੀ ਚਲਾਉਣ ਮੇਰੇ ਕੋਈ ਨਹੀਂ, ਮੈਂ ਸੀਗਾ ਪਹਿਰੇ 'ਚ, ਪਰ ਮੈਂ ਵੇਖ ਸਭ ਕੁਛ ਰਿਹਾ ਸੀ ਵੀ ਕੀ ਹੋ ਰਿਹਾ। ਇਹ ਚੁੱਪ ਚਾਪ ਨਿਕਲ ਕੇ ਮੈਨੂੰ ਗੱਡੀ ਫੜਾਤੀ ਨਾ ਇਕੱਲਿਆਂ ਨੂੰ, ਮੈਂ ਇਕੱਲਾ ਗੱਡੀ ਲੈ ਕੇ ਆ ਗਿਆ ਉੱਥੋਂ। ਬਾਬਾ ਅਮਰਜੀਤ ਸਿੰਘ ਕਹਿੰਦੇ ਘਰ ਚਲੇ, ਮੈਂ ਘਰ ਨਹੀਂ ਜਾਣਾ, ਹੁਣ ਗੁੱਸੇ 'ਚ ਮੈਂ ਘਰੇ ਜਾਵਾਂਗਾ। ਅਤੇ ਗੱਡੀ ਕੱਢੀ ਅਤੇ ਅੱਗੇ ਫਿਰ ਥੋੜ੍ਹੀ ਚੱਲੀ, ਜਦ ਨੂੰ ਆਪਣਾ ਕੰਮ ਹੋ ਗਿਆ। ਮੈਂ ਗੱਡੀ ਲਾਈ ਸਾਈਡ 'ਤੇ ਅਤੇ ਕੋਈ ਸਿੰਘ ਸੀ, ਕਹਿੰਦਾ ਮੈਨੂੰ ਰਾਈਡ ਚਾਹੀਦੀ ਹੈ। ਮੈਂ ਗੱਡੀ ਚਲਾ ਲੈਂਦਾ? ਕਹਿੰਦਾ ਹਾਂਜੀ। ਮੈਂ ਫਿਰ ਚਲਾ ਗੱਡੀ। ਨਾ ਮੈਂ ਪੁੱਛਿਆ ਵੀ ਕਿੱਥੇ ਜਾਣਾ, ਨਾ ਉਹਨੇ ਦੱਸਿਆ। ਉਹ ਸਵੇਰੇ ਅੱਖ ਖੁੱਲ੍ਹੀ ਅਤੇ ਮੈਂ ਕਿਤੇ ਕਿਸੇ ਪਿੰਡ ਸੁੱਤਾ ਹਾਂ ਮਲੇਰਕੋਟਲੇ ਦੇ। ਅਤੇ ਉਹ ਵੇਖਿਆ, ਮੈਂ ਕਿਹਾ ਆਸੇ ਪਾਸੇ ਖੇਤ, ਮੈਂ ਹੈ ਕਿੱਥੇ ਭਲਾ, ਹੋਸ਼ ਜਿਹੀ ਮਸਾਂ ਫੜੀ ਵੀ ਕਿੱਥੇ ਤੁਰਿਆ ਫਿਰਦਾ। ਫਿਰ ਪਤਾ ਕੀਤਾ ਮੈਂ ਥੱਲੇ ਆਵਾਜ਼ ਵੂਜ ਮਾਰੀ ਅਤੇ ਉਹ ਸਿੰਘ ਆਇਆ, ਕਹਿੰਦਾ ਬਾਈ, ਮੈਂ ਤੂੰ ਕੌਣ? ਕਹਿੰਦਾ ਬਈ ਤੈਨੂੰ ਕੱਲ੍ਹ ਲੈ ਕੇ ਆਇਆ ਘਰੇ ਮੈਂ, ਅਤੇ ਕਹਿੰਦਾ ਤੁਹਾਨੂੰ ਰਾਈਡ ਮੰਗੀ ਸੀ, ਪਰ ਤੁਹਾਡੀ ਹਾਲਤ ਠੀਕ ਨਹੀਂ ਸੀ, ਤੁਹਾਨੂੰ ਫਿਰ ਮੈਂ ਘਰੇ ਲੈ ਆਂਦਾ ਫਿਰ। ਅਤੇ ਇਹ ਇਹਨਾਂ ਕੰਜਰਾਂ ਨੇ ਬਾਬਾ ਗਵਾ ਲੈਣਾ ਆਪਣਾ, ਹੈ ਨਾ। ਹੁਣ ਕੀ ਪਤਾ ਕਿੰਨੇ ਕਿੱਥੇ ਲੈ ਜਾਣਾ ਮੁੜ ਕੇ ਮੈਨੂੰ। ਇਹ ਬਸ ਮਤਲਬ ਪੂਰਾ ਸਭ ਦੇ ਆਪਣੇ ਆਪਣੇ ਘਰ ਪੂਰੇ, ਬਸ ਇਹ ਇੱਥੋਂ ਤੱਕ ਸੀਮਤ ਨੇ ਸਾਰੇ। ਇਹਨਾਂ ਦੇ ਹੁਣ ਮੈਂ ਲਾਊਂ ਕਲਾਸ।
ਹਾਂਜੀ, ਸੁਣ ਲਈ। ਉਹ ਵਿਚਾਰਾ ਹਾੜੇ ਕੱਢ ਰਿਹਾ, ਬੇਨਤੀ ਕਰ ਰਿਹਾ ਜਥੇ ਦੇ ਸਿੰਘਾਂ ਨੂੰ ਵੀ ਨਾ ਸਾਥ ਛੱਡੋ। ਉਹ ਯਾਰ ਜਦੋਂ ਕਿਤੇ ਸਮਾਗਮ ਕਰਾਉਂਦਾ, ਉੱਥੇ ਪਖੰਡ ਜਿਹਾ ਕਰਾਉਂਦਾ, ਤੁਸੀਂ ਉਹਦੇ ਪਖੰਡ ਤੱਕ ਦੇ ਸਾਥੀ ਕਿਉਂ ਬਣਦੇ? ਉਹ ਵਿਚਾਰਾ ਤੇ ਪਹਿਲਾਂ ਇੱਥੋਂ ਐਡਾ ਵੱਡਾ ਭੇਖ ਧਾਰ ਕੇ ਤੁਹਾਡੇ ਨਾਲ ਜੁੜਿਆ, ਤਾਂ ਤੁਹਾਨੂੰ ਹੋਰ ਗੁੰਮਰਾਹ ਕਰਨ ਵਾਸਤੇ ਭਾਵੇਂ ਜੁੜਿਆ ਸੀ, ਪਰ ਤੁਸੀਂ ਵਿੱਚ ਵਿਚਾਲੇ ਪਖੰਡ ਤੱਕ ਹੀ ਕਿਉਂ ਸੀਮਤ ਰਹਿੰਦੇ ਆ? ਉਹਨੂੰ ਇਸ ਤਰ੍ਹਾਂ ਛੱਡ ਕੇ ਚੱਲ ਜਾਂਦੇ ਆ। ਪੂਰਾ ਤੇ ਬਾਬਾ ਜੀ ਦਾ ਸਾਥ ਦਿਆ ਕਰੋ। ਬਾਬਾ ਜੀ ਬਹੁਤ ਪਰੇਸ਼ਾਨ ਹੁੰਦੇ, ਬਾਬਾ ਜੀ ਦਾ ਕਦੀ ਐਕਸੀਡੈਂਟ ਹੋ ਜਾਂਦਾ ਤਾਂ ਪਰੇਸ਼ਾਨ ਹੁੰਦੇ, ਬਾਬਾ ਜੀ ਨੂੰ ਕਦੀ ਰਾਤ ਬਿੱਛੂ ਲੜ ਜਾਂਦਾ ਤਾਂ ਪਰੇਸ਼ਾਨ ਹੁੰਦੇ, ਕਦੀ ਬਾਬਾ ਜੀ ਉੱਤੇ ਕਾਲੀ ਚੜ੍ਹ ਕੇ ਆ ਜਾਂਦੀ ਤਾਂ ਪਰੇਸ਼ਾਨ ਹੁੰਦੇ ਆ। ਹੁਣ ਬਾਬਾ ਜੀ ਦਾ ਵੇਖੋ ਡਰਾਈਵਰ ਕੋਈ ਨਹੀਂ ਸੀ, ਡਰਾਈਵਰ ਨਾ ਹੋਣ ਕਰਕੇ ਜਿਹਨੂੰ ਉਹਨਾਂ ਬਾਬਾ ਜੀ ਨੇ ਰਾਤ ਜਿਹਨੂੰ ਲਿਫਟ ਦਿੱਤੀ ਸੀ, ਉਹ ਬਾਬਾ ਜੀ ਨੂੰ ਗੁੰਮਰਾਹ ਕਰਕੇ ਕਿਸੇ ਹੋਰ ਪਿੰਡ, ਆਪਦੇ ਲਾਗੇ ਪਿੰਡ 'ਚ ਲੈ ਗਿਆ। ਤੇ ਬਾਬਾ ਜੀ ਨੂੰ ਤਾਂ ਉਦੋਂ ਪਤਾ ਲੱਗਾ ਜਦੋਂ ਸਵੇਰੇ ਉੱਠੇ ਆ ਵੀ ਇਹ ਮੈਨੂੰ ਗੁੰਮਰਾਹ ਕਰਕੇ ਹੋਰ ਕਿਤੇ ਲੈ ਗਿਆ। ਤੇ ਐਵੇਂ ਹੀ ਬਾਬਾ ਜੀ ਤੁਹਾਨੂੰ ਗੁੰਮਰਾਹ ਕਰਦੇ ਆ, ਤੁਹਾਡੀ ਗੱਡੀ ਕਿਤੇ ਹੋਰ ਲੈ ਜਾਂਦੇ ਤੇ ਬਾਬਾ ਜੀ ਆਪ ਯੂ ਟਰਨ ਮਾਰ ਕੇ ਕਿਸੇ ਹੋਰ ਪਾਸੇ ਵੜ ਜਾਂਦੇ। ਤੇ ਫਿਰ ਮਗਰੋਂ ਜਦੋਂ ਤੁਹਾਨੂੰ ਜਾਗ ਆਉਂਦੀ ਆ, ਫਿਰ ਤੁਸੀਂ ਗਰੁੱਪਾਂ 'ਚੋਂ, WhatsApp ਗਰੁੱਪਾਂ 'ਚੋਂ, ਬਾਕੀ ਹੋਰ ਸਾਰੇ ਪਾਸਿਓਂ ਸਾਥ ਛੱਡ ਕੇ ਭੱਜਦੇ ਜੇ। ਤੇ ਐਵੇਂ ਹੀ ਖਰੇ ਆਹ ਪਖੰਡ 'ਚ ਹੀ ਤਾਜ਼ਾ ਤਾਜ਼ਾ ਹੀ ਹੋਇਆ।
ਤੇ ਇੱਥੋਂ ਤੁਹਾਡੇ ਲਈ ਵੀ ਇੱਥੋਂ ਸੁਨੇਹਾ ਨਿਕਲਦਾ ਤੇ ਬਾਬੇ ਲਈ ਵੀ ਨਿਕਲਦਾ, ਨਾ ਇਹ ਪਖੰਡ ਕਰੇ, ਨਾ ਉਹ ਪਖੰਡ ਦੇ ਸਾਥੀ ਬਣਨ, ਇੱਕ ਦੂਜੇ ਨੂੰ ਨਾ ਛੱਡ ਕੇ ਭੱਜੋ। ਸਤਿਗੁਰ ਸ਼ਬਦ ਦੇ ਸਾਥੀ ਬਣੋਗੇ ਤੇ ਇੱਕ ਦੂਜੇ ਦਾ ਮੇਲ ਹੋਊਗਾ, ਸੰਜੋਗ ਹੋਣਗੇ ਤੇ ਅਕਾਲ ਪੁਰਖ ਦੀ ਸ਼ਰਨ ਵੀ ਮਿਲੂਗੀ। ਪਰ ਇਸ ਬੰਦੇ ਦਾ ਹਾਲ ਵੇਖ ਲਓ, ਇਹਨੇ ਖਾਲਸੇ ਦਾ ਬਾਣਾ ਲਾਹਿਆ, ਦੇਵੀ ਪੂਜਕ ਬਣਿਆ, ਚਿੱਟੀ ਜਿਹੀ ਪਰਨੀ ਬੰਨ੍ਹ ਕੇ ਇਹਨੇ ਜਦੋਂ ਬਾਣਾ ਲਾਹਿਆ ਨਾ, ਉਦੋਂ ਬਾਅਦ ਚਿੱਟੀ ਜਿਹੀ ਪਰਨੀ ਚ ਆ ਗਿਆ, ਕਦੀ ਕਾਲੀ ਚ ਆ ਗਿਆ, ਦੇਵੀ ਪੂਜਕ ਬਣ ਗਿਆ। ਦੇਵੀ ਪੂਜਕ ਤੋਂ ਬਾਅਦ ਇਹ ਉਦਾਸੀ ਬਣ ਗਿਆ। ਉਦਾਸੀ ਮੱਤ ਦੇ ਵਿੱਚ ਵੀ ਸ਼੍ਰੀ ਚੰਦ ਦਾ ਪੂਰਾ ਭੇਖ ਨਹੀਂ ਲਿਆ, ਲੰਗੋਟ ਨਹੀਂ ਪਾਇਆ ਇਹਨੇ, ਜਟਾਵਾਂ ਨਹੀਂ ਕੀਤੀਆਂ, ਨਾ ਇਹਨੇ ਭਸਮਾਂ ਲਾਈਆਂ। ਉਹਦੇ ਵਿੱਚ ਆ ਕੇ ਵੀ ਲੋਕਾਂ ਨਾਲ ਜੰਤਰ ਮੰਤਰ ਬਾਣੀ ਦੇ ਵਿੱਚੋਂ ਜਿਹੜਾ ਸਤਿਗੁਰ ਸ਼ਬਦ ਦਾ ਭੇਦ ਜਾਣਨ ਵਾਲੇ ਸ਼ਬਦ ਹੁੰਦੇ ਕਈ, ਇਹਨੂੰ ਤੇ ਸਮਝ ਨਹੀਂ ਲੱਗੀ ਖੈਰ, ਪਰ ਬਹੁਤ ਸਾਰੇ ਸ਼ਬਦ ਐਵੇਂ ਦੇ ਜਿਹੜੇ ਸਾਡੇ ਬਾਣੀ ਦੇ ਆਲਮੋਸਟ ਨਾਮਦਾਨ ਦੀ ਗੱਲ ਹੀ ਹੋਈ ਆ, ਪਰ ਬਹੁਤ ਸ਼ਬਦ ਜਿਹੜੇ ਨੇ ਦੁਰਉਪਯੋਗ ਕੀਤਾ ਆਪਦੀ ਰੱਖਿਆ ਵਾਸਤੇ ਜੀ, ਫਲਾਣੇ ਫਲਾਣੇ ਜੀ ਇੱਥੇ ਟੂਣੇ ਤੋਂ ਬਚਾ ਹੁੰਦਾ, ਇੱਥੋਂ ਆਹ ਹੋ ਜਾਂਦਾ। ਇਹਦਾ ਤੇ ਕਦੀ ਹੋਇਆ ਨਹੀਂ। ਅਜੇ ਪਿਛਲੇ ਹਫ਼ਤੇ ਰੋਣ ਡਿਆ ਸੀ, ਯਾਰ ਮੇਰੀ ਗੱਡੀ ਵੱਜ ਗਈ, ਪਲਟ ਗਈ ਤੇ ਮੈਂ ਮਸਾਂ ਬਚਿਆ, ਮੇਰੇ ਤੇ ਬਹੁਤ ਜ਼ਿਆਦਾ ਭਾਰ ਸੀਗਾ। ਇਹਦਾ ਟਰੱਕ ਵੀ ਅਮਰੀਕਾ ਵੱਜਿਆ, ਉਹ ਸਟੋਰੀ ਦੀ ਇੰਡੀਆ ਚ ਆ ਕੇ, Punjab ਚ ਆ ਕੇ ਇਹਦੀ ਸਟੋਰੀ ਆ। ਸੋ ਇਹ ਪਖੰਡ ਉਦਾਸੀ ਮੱਤ ਦੇ ਵਿੱਚ ਐਵੇਂ ਦੇ ਨਹੀਂ ਚੱਲਦੇ ਸੀ। ਇਹਨੇ ਬਾਣੀ ਦਾ ਦੁਰਉਪਯੋਗ ਕੀਤਾ ਤੇ ਆਪਦਾ ਆਪ ਹੀ ਗੁੰਮਰਾਹ ਹੋ ਗਿਆ। ਹੁਣ ਮਨ ਮਤ ਨਾਲ ਇਹਦਾ ਉਹ ਹਾਲ ਹੋ ਗਿਆ ਵੀ ਇਹ ਧੋਬੀ ਦੇ ਕੁੱਤੇ ਵਾਲਾ ਹਾਲ ਹੋ ਗਿਆ, ਨਾ ਘਰ ਦਾ ਨਾ ਘਾਟ ਦਾ ਰਿਹਾ। ਤੇ ਇਹੋ ਜਿਹੇ ਬੰਦੇ ਦਾ ਇਹ ਹਾਲ ਹੋ ਗਿਆ ਜਿਹਨੂੰ ਫਿਰ ਵੀ ਕੁਝ ਸ਼ਬਦਾਂ ਦੀ ਸੋਝੀ ਹੈਗੀ ਸੀ, ਪਰ ਉਹਨੇ ਉਹ ਸ਼ਬਦਾਂ ਦੇ ਵਿੱਚ ਆਪਦਾ ਹੰਕਾਰ ਹੀ ਪੈਦਾ ਕੀਤਾ। ਉਹਨੂੰ ਸਮਝਣਾ, ਵਿਚਾਰਨਾ ਤੇ ਗੁਰਮਤ ਦੇ ਅਨੁਸਾਰ ਨਹੀਂ ਚੱਲਿਆ, ਸੋਝੀ ਜਿਹੜੀ ਸਤਿਗੁਰ ਦੀ ਉਹਦੇ ਅਨੁਸਾਰ ਨਹੀਂ ਚੱਲਿਆ, ਮਨਮੁਖ ਹੋ ਕੇ ਮਨਮਤ ਨਾਲ ਉਹ ਸ਼ਬਦਾਂ ਦੀ ਵਰਤੋਂ ਕਰਨ ਲੱਗ ਪਿਆ, ਮਰ ਗਿਆ। ਹੁਣ ਰੀਸੈਂਟਲੀ ਹੀ ਇਹ ਭੱਜਣ ਲੱਗਾ, ਸ਼੍ਰੀ ਚੰਦ ਦਾ ਵੀ ਬਾਣਾ ਲਾਹੂਗਾ, ਇਹ ਜਾਊਗਾ ਹੁਣ ਵਡਭਾਗ ਸਿੰਘ ਦੇ। ਇਹਨੇ ਵੇਖਿਆ ਵੀ ਇੱਧਰ ਸੰਗਤ ਜਿਹੜੀ ਆ ਆ ਨਹੀਂ ਰਹੀ, ਮਿਲਦੀ ਨਹੀਂ ਉਨੀ, ਜਿੱਥੇ ਸੰਗਤਾਂ ਜਿਹੜੀਆਂ ਇਹਨਾਂ ਦੀਆਂ ਉਹ ਪਖੰਡ ਦੇ ਨਾਲ ਜੁੜੀਆਂ ਹੁੰਦੀਆਂ, ਉਹਨੂੰ ਤੁਸੀਂ ਸੰਗਤ ਹੀ ਕਹਿ ਲਓ, ਚਲੋ ਇਹਨਾਂ ਦੀ ਸੰਗਤ ਕਹਿ ਲਓ, ਤੇ ਗਰੁੱਪ ਇਕੱਠੇ ਹੋਏ ਜਿੱਥੇ ਦੁਰਮਤ ਅੰਨ੍ਹੀ ਬੋਲੀ ਵਾਲੇ, ਤੇ ਉਹ ਜਿਹੜੇ ਨੇ ਇਕੱਠੇ ਹੋਏ, ਉਹਨਾਂ ਨੂੰ ਇਹ ਹੁਣ ਗੁੰਮਰਾਹ ਕਰੂਗਾ ਥੋੜ੍ਹਾ ਬਹੁਤਾ ਪੈਸੇ ਪੂਸੇ ਖਾਣ ਵਾਸਤੇ। ਇਹ ਇੱਕ ਧੰਦਾ ਬਣਿਆ ਹੋਇਆ ਇਹਦਾ। ਸੋ ਮੈਂ ਤੇ ਫਿਰ ਵੀ ਇੱਥੋਂ ਹੀ ਸੁਨੇਹਾ ਕੱਢਦਾ ਵੀ ਵੇਖ ਲੈ, ਪਖੰਡ ਦਾ ਵਿੱਚ ਉੱਥੋਂ ਕੁ ਤੱਕ ਹੀ ਕੋਈ ਸਾਥੀ ਹੁੰਦਾ, ਧੁਰ ਅੱਗੇ ਤੱਕ ਕੋਈ ਸਾਥੀ ਨਹੀਂ। ਤੇਰੀ ਗੱਡੀ ਦਾ ਡਰਾਈਵਰ ਕੋਈ ਹੋਰ ਬਣ ਗਿਆ ਤੇ ਤੈਨੂੰ ਫੇਰ ਨਹੀਂ ਪਤਾ ਲੱਗਾ ਵੀ ਕਿੱਧਰ ਲੈ ਗਿਆ। ਸੋ ਬੰਦਾ ਬਣ ਜਾ, ਇੱਥੋਂ ਸਬਕ ਸਿੱਖ ਲਾ, ਨਹੀਂ ਤਾਂ ਤੇਰਾ ਇਸ ਤਰੀਕੇ ਨਾਲ ਚੌਥੇ ਜਗ੍ਹਾ ਆ ਗਿਆ, ਤੂੰ ਇਸ ਤੋਂ ਵੀ ਨੀਵੇਂ ਥਾਂ ਜਾਏਂਗਾ। ਜਿਨ੍ਹਾਂ ਨੂੰ ਤੂੰ ਮੁੱਲਿਆਂ ਨੂੰ ਗਾਲਾਂ ਕੱਢਦਾ, ਤੂੰ ਮੁੱਲਾ ਵੀ ਬਣ ਸਕਦਾ ਕੱਲ੍ਹ ਨੂੰ।
ਕਿਉਂਕਿ ਤੂੰ ਸਤਿਗੁਰ ਨਾਲ ਧੋਖਾ ਕੀਤਾ, ਬਾਣੀ ਦਾ ਧੋਖਾ ਕਰੀ ਜਾਂਦਾ। ਤੂੰ ਦਿਨੋਂ ਦਿਨ ਆਪਦਾ ਇਹ ਰੂਪ ਲੈ ਕੇ ਕਿਸੇ ਹੋਰ ਪਾਸੇ ਵੀ ਵੜ ਸਕਦਾ। ਤੈਨੂੰ ਅਜੇ ਤੱਕ ਆਪਦੇ ਹੰਕਾਰ ਤੇ ਹੀ ਮਾਣ ਆ ਵੀ ਮੇਰੇ ਕਿਹਾ ਆਹ ਕੁਛ ਸਹੀ ਕਿਉਂ ਨਹੀਂ ਹੁੰਦਾ, ਆਹ ਕੁਛ ਇਸ ਤਰ੍ਹਾਂ ਕਿਉਂ ਨਹੀਂ ਹੁੰਦਾ। ਤੂੰ ਸਰੈਂਡਰ ਨਹੀਂ ਹੈਗਾ, ਤੂੰ ਗੁਰ ਪਾਤਸ਼ਾਹ ਦੇ ਅੱਗੇ ਸਰੈਂਡਰ ਨਹੀਂ ਹੈਗਾ, ਤੂੰ Gurbani ਨੂੰ ਸਰੈਂਡਰ ਨਹੀਂ ਹੈਗਾ। ਤੂੰ ਸੋਝੀ ਉਹ ਇੱਕ ਸ਼ਬਦ ਵਿਚਾਰ ਨਾਲ ਸੋਝੀ ਆਉਂਦੀ ਹੁੰਦੀ ਵੀ ਮੈਂ ਨਹੀਂ ਹੁਣ ਇਸ ਅਵਸਥਾ 'ਚ ਹੈਗਾ, ਤੂੰ ਕਰਤਾ ਜੋ ਕਰਨਾ। ਫਿਰ ਤੂੰ ਕਿੱਦਾਂ ਜੇ ਕਰਤੇ ਨੇ ਸਾਰਾ ਕੁਝ ਕਰਨਾ, ਫਿਰ ਤੂੰ ਲੋਕਾਂ ਦੇ ਵਿੱਚ ਆਪਦੀ ਮੱਤ ਨਾਲ ਕਿਵੇਂ ਗੁਰਮੰਤਰ ਦੇ ਸਕਦਾ, ਤੂੰ ਲੋਕਾਂ ਨੂੰ ਕਿਵੇਂ ਇਹ ਪਖੰਡ ਨਾਲ ਜੋੜ ਸਕਦਾ? ਜੇ ਤੂੰ ਸਿੱਖ ਹੁੰਦਾ, ਗੁਰਮੁਖ ਹੁੰਦਾ, ਤਾਂ ਫਿਰ ਤੂੰ ਕਦੀ ਵੀ ਇਹ ਮੱਤਾਂ ਨਾ ਦਿੰਦਾ। ਤੈਨੂੰ ਜੇ ਕੋਈ ਸੋਝੀ ਆਈ ਹੁੰਦੀ, ਨਾਮ ਦੀ ਬਖਸ਼ਿਸ਼ ਦੀ ਸੋਝੀ ਆਈ ਹੁੰਦੀ, ਤੂੰ ਨਾਮ ਤੱਕ ਸੀਮਤ ਰਹਿੰਦਾ, ਤੂੰ ਆਹ ਪਖੰਡ ਨਾ ਕਰਦਾ। ਤੂੰ ਸਿੱਖ ਪੰਥ ਨੂੰ ਛੋਟੇ ਛੋਟੇ ਬੱਚਿਆਂ ਨੂੰ ਗੁੰਮਰਾਹ ਕਰਨਾ ਸ਼ੁਰੂ ਕੀਤਾ। ਇੱਕ ਮੁੰਡਾ ਗਰੀਬ ਦਾਸ ਉਦਾਸੀ ਵੀ ਕੁਛ ਇਦਾਂ ਦਾ ਨਾਂ ਹੈਗਾ, ਉਹ ਵੀ ਗੁੰਮਰਾਹ ਕੀਤਾ, ਉਹ ਬਚ ਕੇ ਨਿਕਲ ਗਿਆ ਹੁਣ ਤੇਰੇ ਤੋਂ। ਖੈਰ ਉਹ ਆਪਦੀ ਉਦਾਸੀ ਮੱਤ ਮੁੱਤ ਨਾਲ ਜੁੜਿਆ ਰਹੇ, ਸਾਨੂੰ ਉਹ 'ਚ ਕੋਈ ਨਹੀਂ ਵੀ ਜਦੋਂ ਕਿਤੇ ਆਉਣਾ ਉਹ ਉਹਨਾਂ ਵਾਸਤੇ ਵੀ, ਉਦਾਸੀਆਂ ਵਾਸਤੇ ਵੀ ਪੰਥੀ ਆ ਪ੍ਰਮਾਣ ਜੇ ਉਹਨਾਂ ਬਚਣਾ ਹੋਵੇ, ਪਰ ਤੇਰੇ ਵਾਸਤੇ ਇਹ ਵੀ ਨਹੀਂ ਬਚਣਾ, ਕਿਉਂਕਿ ਜੇ ਤੂੰ ਵਾਪਸ ਵੀ ਆਉਣਾ ਤੂੰ ਮਰੇਂਗਾ ਹੀ। ਤੂੰ ਵਾਪਸ ਜੇ ਤੇ ਆਏਗਾ, ਸ਼ਾਂਤੀ ਨਾਲ ਰਹੇਗਾ ਤੇ ਸ਼ਾਇਦ ਤੂੰ ਖਾਲਸੇ ਦੇ ਵਿੱਚ ਪ੍ਰਵਾਨ ਹੋ ਜਾਏ, ਨਹੀਂ ਤੇ ਲੋਕਾਂ ਤੇਰੇ ਤੇ ਫੇਰ ਕਹਿਣਾ ਵੀ ਹੁਣ ਇਹ ਵਾਪਸ ਆ ਗਏ, ਇਹ ਤੋਂ ਬਚੋ ਬਚੋ, ਇਹਨੂੰ ਮੂੰਹ ਨਾ ਲਾਓ। ਕਿਵੇਂ ਤੂੰ ਫਿਰ ਪੰਥ ਦੇ ਵਿੱਚ ਆਪਦੀ ਇਸ ਮੱਤ ਨੂੰ ਪ੍ਰਵਾਨਗੀ ਦਵਾ ਸਕਦਾ? ਅਜੇ ਵੀ ਭੁੱਲਿਆ ਭਟਕਿਆ ਜੇ ਕਿਤੇ ਵਾਪਸ ਜਾਇਆ ਨਾ, ਚੁੱਪ ਕਰਕੇ ਸ਼ਾਂਤੀ ਨਾਲ ਵਾਪਸ ਚੱਲ ਜਾ, ਨਾ ਲੋਕਾਂ ਦੇ ਧੀਆਂ ਪੁੱਤ ਗੁੰਮਰਾਹ ਕਰ, ਨਾ ਆਪ ਹੋ। ਇਹਨਾਂ ਮੱਤਾਂ 'ਚ ਕੁਛ ਨਹੀਂ ਪਿਆ। ਆਉਣ ਵਾਲਾ ਯੁੱਗ ਬਦਲਣ ਵਾਲਾ। ਕਿਸੇ ਗੁਰਮੁਖ ਪਿਆਰੇ ਨੇ ਜੇ ਇੱਥੇ ਬਖਸ਼ਿਸ਼ ਕਰਤੀ ਜਾਂ ਸਤਿਗੁਰ ਕਰਤੇ ਨੇ ਆਪਦੀ ਖੇਡ ਰਚਾਤੀ, ਆ ਜਿਵੇਂ ਦਾ ਦੌਰ ਆ, ਬਾਕੀਆਂ ਦੇ ਪਖੰਡ ਜੇ ਇਸ ਟੈਕਨੋਲੋਜੀ ਦੇ ਅਧੀਨ ਜਿਹੜੇ ਸ਼ਬਦ ਸੋਝੀ ਰੱਖਦੇ ਨੇ ਉਹਨਾਂ ਦੁਆਰਾ ਜੇ ਬਾਕੀਆਂ ਦਾ ਪਖੰਡ ਥੱਲੇ ਡਿੱਗ ਰਿਹਾ, ਮਰ ਰਿਹਾ, ਤਾਂ ਤੇਰਾ ਤੇ ਅੱਜ ਚੱਲਣ ਵਾਲਾ ਜਿਹੜਾ ਤੂੰ ਤਿਆਰ ਕਰਨ ਡਿਆ ਉਹ ਤੇ ਇੱਕ ਖਿੰਨ 'ਚ ਖਤਮ ਹੋ ਜਾਣਾ। ਉਹ ਸਮਾਂ ਦੂਰ ਨਹੀਂ ਲੱਗਦਾ। ਕਈ ਵਾਰੀ ਜੋ Gurbani ਤੋਂ ਸੋਝੀ ਲਈਦੀ ਆ ਬਹੁਤ ਨੇੜੇ ਲੱਗਦਾ, ਪਰ ਤੈਨੂੰ ਇੰਨੀ ਸ਼ਬਦਾਂ ਦੀ ਵਿਚਾਰ ਨਹੀਂ ਆਈ, ਤੈਨੂੰ ਹੰਕਾਰ ਹੀ ਆਇਆ। ਸੋ ਫਿਰ ਵੀ ਤੂੰ ਆਪ ਦਾ ਆਪ ਪਛਾਣ, ਭੇਖ 'ਚ ਭਗਤ ਨਹੀਂ, ਭਗਤੀ ਨਹੀਂ ਹੁੰਦੀ। ਆ ਸਤਿਗੁਰ ਦਾ ਸ਼ਬਦ ਵੀ ਆਉਂਦਾ, ਸਤਿਗੁਰ ਮਿਲਿਆ ਭੁੱਖ ਗਈ ਭੇਖੀ ਭੁੱਖ ਨਾ ਜਾਏ, ਦੁੱਖ ਲੱਗੇ ਘਰ ਘਰ ਫਿਰੇ ਅੱਗੇ ਦੂਣੀ ਮਿਲੇ ਸਜਾਏ। ਇਹ ਸਤਿਗੁਰ ਦਾ ਸ਼ਬਦ ਆਉਂਦਾ ਸ਼ਲੋਕ ਮਹੱਲਾ ਤੀਜਾ। ਮੈਂ ਇੰਨਾ ਕੁ ਤੇਰੇ ਅੱਗੇ ਰੱਖਤਾ, ਤੇਰੇ ਵਾਸਤੇ ਸੋਝੀ ਤੈਨੂੰ ਜੇ ਆਉਣੀ ਹੋਈ ਤੇ ਇਹਨਾਂ ਸ਼ਬਦਾਂ ਤੇ ਮੈਂ ਤਾਂ ਕਦਾ ਕਹਿਣਾ ਹੁੰਦਾ ਵੀ ਚਲੋ ਤੂੰ ਸਾਡੇ ਨਾਲੋਂ ਵੱਧ ਬਾਣੀ ਨੂੰ ਵਿਚਾਰਦਾ ਰਹਿਣਾ, ਪਰ ਖੈਰ ਤੇਰਾ ਹੰਕਾਰ ਜਿਹੜਾ ਤੈਨੂੰ ਮਾਰ ਰਿਹਾ ਤੇ ਤੂੰ ਹੋਰਾਂ ਨੂੰ ਵੀ ਉਸ ਹੰਕਾਰ ਬਦਲੇ ਮਾਰ ਰਿਹਾ।
ਜੇ ਕਿਤੇ ਸੋਝੀ ਲੈਣੀ ਤੇ ਭਾਵੇਂ ਤੂੰ ਹੋਵੇਂ, ਮੈਂ ਹੋਵਾਂ, ਕੋਈ ਹੋਵੇ, ਸਤਿਗੁਰ ਦੀ ਸ਼ਰਨ 'ਚ ਜਾ ਕੇ ਸ਼ਬਦ ਵਿਚਾਰਿਆਂ ਹੀ ਸੋਝੀ ਆਉਣੀ। ਇੱਕ ਪਖੰਡ, ਦੂਜਾ ਪਖੰਡ, ਤੀਜਾ ਪਖੰਡ, ਚੌਥਾ ਪਖੰਡ ਕੀਤਿਆਂ ਹੰਕਾਰ, ਦੁਬਿਧਾ, ਇਹਾ ਕੁਛ ਹੀ ਵਧਣਾ। ਸੋ ਜੇ ਤੇਰੇ 'ਚ ਇਮਾਨਦਾਰੀ ਆ, ਜੇ ਤੈਨੂੰ ਲੱਗਦਾ ਸ਼ੀਸ਼ਾ ਵੇਖਣਾ, ਤੇਰੀਆਂ ਅੱਖਾਂ ਹੈਗੀਆਂ, ਜੁਰਤ ਰੱਖਦੀਆਂ ਕੋਈ ਮਾੜੀ ਮੋਟੀ Gurbani ਦੇ ਵਿੱਚ ਸ਼ੀਸ਼ਾ ਵੇਖਣਾ, ਤੇ ਤੂੰ ਸਤਿਗੁਰ ਦੀ ਸ਼ਰਨੀ ਡਿੱਗ ਪਏ ਤੇ ਤੂੰ ਆਪ ਉੱਥੇ ਬਚ ਲੈ, ਨਾਲੇ ਦੂਜਿਆਂ ਨੂੰ ਵੀ ਬਚਣ ਦੇਵੇਂ। ਤੇਰੇ ਤੋਂ ਸੋਹਣਾ ਸਬਕ ਦੁਨੀਆ 'ਚ ਜਾਊਗਾ। ਸ਼ਰਨ ਲੱਗ, ਦੂਜਿਆਂ ਨੂੰ ਵੀ ਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।